ਮੈਂ ਉਸ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਸੀਗਾ ਕਿ ਅਸੀਂ ਕਿਸਾਂ ਦੀ ਰਿਸਕ ਕਰ ਰਹੇ ਹਾਂ ਕਿਸਾਂ ਸੱਚਸ ਕਰ ਰਹੇ ਹਾਂ ਕੀ ਅਸੀਂ ਕਰ ਰਹੇ ਹਾਂ ਕਿਸਾਂ ਅਸੀਂ ਇਹ ਇਸ ਮਗਲਰ ਨੇ ਅਤੇ ਪਾਪ ਦੀ ਕਮਾਈ ਤੋਂ ਇਹ ਸਾਰੀ ਪ੍ਰਾਪਰਟੀਆਂ ਬਣਾਈਆਂ ਅਸੀਂ ਕਿਸ ਤਰ੍ਹਾਂ ਉਹਨਾਂ ਨੂੰ ਜ਼ਬਤ ਕਰ ਰਹੇ ਹਾਂ ਫ੍ਰੀਜ਼ ਕਰ ਰਹੇ ਹਾਂ ਉਸ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਸੀਗਾ ਨਾਲ ਨਾਲ ਮੈਂ ਪੇਰੈਂਟਸ ਨੂੰ ਪਰਿਵਾਰਾਂ ਨੂੰ ਵੀ ਅਪੀਲ ਕਰਨੀ ਚਾਹਨਾ ਕਿ ਸਾਰਾ ਕੁਝ ਪੁਲਿਸ 'ਚ ਨਾ ਛੱਡੋ ਥੋੜਾ ਸਾਰੇ ਪਰਿਵਾਰ ਵੀ ਆਪਣਾ ਰੋਲ ਅਦਾ ਕਰਨ ਬੱਚਿਆਂ ਨੂੰ ਬਿਜ਼ੀ ਰੱਖਣ ਸਪੋਰਟਸ ਮਾਨ ਲੋਕ ਬੱਚਾ ਆਪਣੇ ਨੂੰ ਜਿਹੜੀ એનર્ਜੀ ਆ ਉਹ ਚੰਗੇ ਚੈਨ ਨਾਲ ਲਾ ਤਾਂ ਕਿ ਬੱਚੇ ਇਹਨਾਂ ਬੁਰਾਈਆਂ ਵਾਲ ਕ੍ਰਿਤੀਆਂ ਵੱਲ ਨਾ ਜਾਣ ਜਿਉਂਦਾ ਜੁਆਇਨ ਕੀਤਾ ਸੀਗਾ ਮੇਰਾ ਮਨ ਸੀਗਾ ਕਿ ਮੈਂ ਇੱਕ ਵਾਰੀ ਆ ਕੇ ਲੋਕਾਂ ਨਾਲ ਪਬਲੀਕਲੀ ਇੰਟਰੈਕਟ ਕਰਾਂ ਸਮਾਂ ਨਹੀਂ ਸੀ ਮਿਲਿਆ ਬਿਕੋਜ਼ ਪਹਿਲੇ ਇਲੈਕਸ਼ਨ ਸੀਗੇ ਸੋ ਟੂਡੇ ਆਈ ਗਾਟ ਸਮ ਟਾਈਮ ਸੋ ਆਈ ਥੋਟ ਕਿ I स्टार्टेड ਫਰਮ ਬਟਾਲਾ ਇਸ ਕਰਕੇ ਮੈਂ ਇੱਥੇ ਆ ਜਾਏ ਮੈਂ ਚਾਹੁੰਦਾ ਸੀ ਕਿ ਜੋ ਲੋਕਾਂ ਦੇ ਮਨ ਦੇ ਵਿਚਾਰ ਨੇ ਉਹ ਖੁੱਲ ਕੇ ਸੁਣਿਆ ਜੋ ਅਸੀਂ ਕਰ ਰਹੇ ਹਾਂ ਜੋ ਸਮਾਜ ਚ ਉਹਨਾਂ ਨੂੰ ਨਜ਼ਰ ਆ ਰਿਹਾ ਉਹ ਸਾਰੀ ਜਾਣਕਾਰੀ ਹਾਸਲ ਕਰਕੇ ਫਿਰ ਜੋ ਸਾਨੂੰ ਅੱਗੇ ਕਰਨ ਦੀ ਲੋੜ ਆ ਅਸੀਂ ਉਹਦੇ ਤੇ ਸਟ੍ਰੈਟਜੀ ਬਣਾ ਸਕੀਏ ਅੱਜ ਕੱਲ੍ਹ ਵੈਸੇ ਵੀ ਮਾਨਯੋਗ ਮੁੱਖ ਮੰਤਰੀ ਜੀ ਦੇ ਆਦੇਸ਼ ਅਨੁਸਾਰ ਤੇ ਸਾਡੇ ਡੀਜੀਪੀ ਪੰਜਾਬ ਸਾਹਿਬ ਦੇ ਆਦੇਸ਼ ਅਨੁਸਾਰ ਨਸ਼ਾ ਖਿਲਾਫ ਅਸੀਂ ਇੱਕ ਮਹਿੰਮ ਚੜੀਦੀ ਹੈ ਮੈਂ ਉਸ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਸੀਗਾ ਕਿ ਅਸੀਂ ਕਿਸਾਂ ਦੀ ਰਿਸਕ ਕਰ ਰਹੇ ਹਾਂ ਕਿਸ ਤਰ੍ਹਾਂ ਸਚ ਜੁਸ ਕਰ ਰਹੇ ਆ ਕਿ ਅਸੀਂ ਕਰ ਰਹੇ ਆ ਕਿਸ ਤਰ੍ਹਾਂ ਅਸੀਂ ਇਹ ਇਸ ਮਗਲਰ ਨੇ ਅਨੇ ਪਾਪ ਦੀ ਕਮਾਈ ਤੋਂ ਇਹ ਸਾਰੀ ਪ੍ਰਾਪਰਟੀਆਂ ਬਣਾਈਆਂ ਅਸੀਂ ਕਿਸ ਤਰ੍ਹਾਂ ਉਹਨਾਂ ਨੂੰ ਜਬਤ ਕਰ ਰਹੇ ਆ ਫ੍ਰੀਜ਼ ਕਰ ਰਹੇ ਆ ਉਸ ਪਰ ਇਹ ਜਾਣਕਾਰੀ ਦੇਣਾ ਚਾਹੁੰਦਾ ਸੀਗਾ ਉਹੀ ਮੈਂ ਲੋਕਾਂ ਨਾਲ ਸਾਂਝਾ ਕੀਤਾ ਹੈਗਾ ਉਹਨਾਂ ਨੂੰ ਦੱਸਿਆ ਕਿ ਸਾਡੀ ਜਿਹੜੀ ਮੁਹਿੰਮ ਆ ਇਹ ਬਿਲਕੁਲ ਚੱਲ ਰਹੀ ਆ ਔਰ ਆਣ ਸਮਝ ਹੋਰ ਤੇਜ਼ ਹੋਏਗੀ ਉਸ ਕੱਢੀ ਤੇ ਹੈ ਇਟ ਵਾਸ ਜਸਟ ਅ ਪਬਲਿਕ ਪੁਲਿਸ ਪਬਲਿਕ ਇੰਟਰੈਕਸ਼ਨ ਐਂਡ ਆਮ ਵੈਰੀ ਹੈਪੀ ਕਿ ਲੋਕਾਂ ਨੇ ਬੜੇ ਖੁੱਲ ਕੇ ਵਿਚਾਰ ਰੱਖੇ ਆ ਉਨੇ ਸੋਚਿਆ ਸੀ 45 ਮਿੰਟ ਦਾ ਸਮਾਂ ਜਿਹੜਾ ਸੈਕਿੰਡ 2 ਆਵਰਸ ਲੋਕਾਂ ਨੂੰ ਕਿ ਕੰਤਸੀ ਗਈ ਔਰ ਕੀ ਹਾਲ ਨਹੀਂ ਤੁਸੀਂ ਚੱਲਣਾ ਲੋਕ ਕੰਸਰਨ ਹੈ ਜੀ ਇਸ ਸ੍ਰੇਤੀ ਤੋਂ ਲੋਕਾਂ ਦਾ ਕੰਸਰਨ ਤੇ ਹੈ ਡੈਫੀਨਿਟਲੀ ਡਰੱਗਸ ਇੱਕ ਡਿਸਕਸ਼ਨ ਦਾ ਮੁੱਦਾ ਅੱਜਕੱਲ ਹਰ ਇੱਕ ਦਾ ਆਪਣਾ ਤੇ ਆਪਣਾ ਪਰਸੈਪਸ਼ਨ ਹੈ ਕੋਈ ਕਹਿੰਦਾ ਵਧ ਗਿਆ ਕੋਈ ਕਹਿੰਦਾ ਘਟ ਗਿਆ ਕੁਛ ਨਹੀਂ ਕਿਹਾ ਜੀ ਵਧਿਆ ਕੁਛ ਨਹੀਂ ਕਿਹਾ ਪੁਲਿਸ ਬਹੁਤ ਛਾ ਕੰਮ ਕਰ ਰਹੀ ਹੈ ਜਿਵੇਂ ਇੱਕ ਸਪੌਂਸਰਡ 35 ਸਾਲ ਤੋਂ ਸਰਪੰਚ ਨੇ ਉਹਨੇ ਦੱਸਿਆ ਕਿ ਸਰ ਮੇਰੇ ਇਲਾਕੇ 'ਚ ਬਹੁਤ ਅੱਛਾ ਕੰਮ ਪੁਲਿਸ ਨੇ ਕੀਤਾ ਹੈਗਾ ਕਿ ਕੋਰਸਪੋਂਸਰ ਨੇ ਕਿਹਾ ਕਿ ਨਹੀਂ ਮੇਰੇ ਤੁਸੀਂ ਆ ਕੇ ਪਿੰਡ 'ਚ ਪਾਉਣ ਡੋਪਡਸ ਕਾ ਲੋ ਤੁਹਾਨੂੰ ਦੋ ਬੰਦੇ ਵੀ ਨਹੀਂ ਛੇੜੀ ਨਹੀਂ ਮਿਲਣਗੇ ਸੋ ਸਾਨੂੰ ਕਾਫੀ ਲੋਕਾਂ ਤੋਂ ਅੱਛੀ ਫੀਡਬੈਕ ਮਿਲੀ ਹੈ ਉਸ ਫੀਡਬੈਕ ਦੇ ਬੇਸ 'ਤੇ ਅਸੀਂ ਆਉਣ ਵਾਲੇ ਸਮੇਂ 'ਚ ਆਪਣੇ ਆਪਰੇਸ਼ਨਸ ਪਲਾਨ ਕਰਾਂਗੇ ਐਂਡ ਦੈਨ ਵੀ ਵਿਲ ਗੋ ਇਨ ਅ ਫੁੱਲ ਮੈਨਰ ਅਗੇਂਸਟ ਥਿਸ ਡਰਟੀ ਪੀਪਲ ਸਿਰਫ ਪਟਿਆਲਾ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਪੁਲਿਸ ਅਕਸ਼ਰ फिर तरीका जो मैं हमेशा तो इस चीज विश्वास किया अज भी उ बेनती की अज भी उपील की है लोगों को इनफोमेन कितने की हो रहा कि नहीं हो रहा बिकॉज हर गली मुहल ਅਸੀਂ ਇਸੇ ਸਮਾਜ ਚੋਂ ਇਸੇ ਸਿਸਟਮ ਚੋਂ ਹੀ ਆਏ ਲੋਕਾਂ ਨੂੰ ਪਤਾ ਹੁੰਦਾ ਕੀ ਕੌਣ ਕੀ ਕਰਿਆ ਕੀ ਨਹੀਂ ਕਰਿਆ ਜਿਵੇਂ ਇੱਕ ਦੋ ਬਲਵਾਰਾਂ ਨੇ ਕਿਹਾ ਕਿ ਪੁਲਿਸ ਨੂੰ ਪਤਾ ਹੁੰਦਾ ਸੋ ਆਈਵ ਟੋਲਡ ਥਮ ਕਿ ਇਹ ਨਹੀਂ ਗੱਲ ਕਿ ਸਾਨੂੰ ਪਤਾ ਹੈ ਤਾਂ ਅਸੀਂ ਇਸ ਚੀਜ਼ ਨੂੰ ਲੌਕ ਕਰੀਏ ਬਟ ਅਗਰ ਲੋਕਾਂ ਦੀ ਇਨਫੋਰਮੇਸ਼ਨ ਤੇ ਪੁਲਿਸ ਐਕਸ਼ਨ ਆਪਸ ਚ ਮੇਲ ਖਾ ਜਾਣ ਇੱਕ ਮੇਲ ਬਣ ਜਾਏ ਤਾਂ ਫਿਰ ਕੋਈ ਇਸ ਚੀਜ਼ ਮਨੂੰ ਨਹੀਂ ਨਜ਼ਰਾਂ ਦੀ ਕੋਈ ਪ੍ਰੋਬਲਮ ਕਿ ਅਸੀਂ ਇਸ ਬਿਮਾਰੀ ਨੂੰ ਜਲੰਭੁਰਗ ਨਾ ਸੁੱਟ ਸਕੀ ਰਹਾਗਾ ਸਰ ਇੱਥੇ ਅੱਧਰ ਜਿਹੜੇ ਨਸ਼ੇੜੀ ਆ ਉਹਨਾਂ ਨੂੰ ਟੀਕਾ ਲਗਾ ਕੇ ਬਹੁਤ ਜੜੀਆਂ ਬਿਮਾਰੀਆਂ ਜਿਹੜੀਆਂ ਆ ਵਧਾ ਰਹੇ ਆ ਤੇ ਇੱਕ ਜਿਹੜੇ ਕੋਈ ਲੋਕ ਦੱਸਦੇ ਆ ਪਛਾਣ ਦੱਸਦੇ ਉਹਦੀ ਪਛਾਣ ਸਾਹਮਣੇ ਆ ਜਾਂਦੀ ਉਹਦੇ ਬਾਰੇ ਕੀ ਕਰਨਾ ਹੈ ਅਰੈਸਿਊਰ ਮੈਂ ਪਬਲਿਕ ਨੂੰ ਹੀ ਵਿਸ਼ਵਾਸ ਦਿਵਾਵਾਂਗਾ ਕਿ ਸਾਡਾ ਖੁੱਲ ਕੇ ਇੰਟਰੈਕਟ ਕਰੋ ਤੁਹਾਡੀ ਪਛਾਣ ਗੁਪਤ ਰਹੀ ਜਾਏਗੀ ਕੋਈ ਗੱਲ ਬਾਹਰ ਨਹੀਂ ਆਏਗੀ ਇਹਦੇ ਨਾਲ ਨਾਲ ਮੈਂ ਪੇਰੈਂਟਸ ਨੂੰ ਪਰਵਾਰਾਂ ਨੂੰ ਵੀ ਅਪੀਲ ਕਰਨੀ ਚਾਹਨਾ ਕਿ ਸਾਰਾ ਕੁਝ ਪੁਲਿਸ ਸੇ ਨਾ ਛੱਡੋ ਸਾਡੀਆਂ ਕਈ ਹੋਰ ਵੀ ਪ੍ਰਾਇਰੀਟیز ਨੇ ਕਈ ਹੋਰ ਵੀ ਕੰਮ ਨੇ ਅਸੀਂ ਐਂਡ ਵੀ ਆਰ ਐਕਸਪੈਕਟਿਡ ਐਂਡ ਸਪੋਸਟ ਟੂ ਡਰਾਈਵ ਮੋਰ ਦੈਨ 100% ਔਨ ਏਵਰੀ ਫਰੰਟ ਥੋੜਾ ਸਾਰੇ ਪਰਿਵਾਰ ਵੀ ਆਪਣਾ ਰੋਲ ਅਦਾ ਕਰਨ ਬੱਚਿਆਂ ਨੂੰ ਬਿਜ਼ੀ ਰੱਖਣ ਸਪੋਰਟਸ ਵਨ ਲੋਕ ਬੱਚਿਆਂ ਆਪਣੇ ਨੂੰ ਜਿਹੜੀ ਜਿਹੜੀ એનર્ਜੀ ਆ ਉਹ ਚੰਗੇ ਚੈਨ ਨਾਲ ਚਲਾਣ ਤਾਂ ਕਿ ਬੱਚੇ ਇਹਨਾਂ ਬੁਰਾਈਆਂ ਵੱਲ ਚੁਿੱਤੀਆਂ ਵੱਲ ਨਾ ਜਾਣ ਪਰ ਜੇਕਰ ਕਿਤੇ ਕੋਈ ਐਹੋ ਜੀ ਗੱਲ ਹੋ ਜਾਂਦੀ ਹੈ ਤਾਂ ਫਿਰ ਉਹਨੂੰ ਛਪਾਣ ਦੀ ਕੋਸ਼ਿਸ਼ ਨਾ ਕੀਤੀ ਜਾਏ ਪੁਲਿਸ ਨਾਲ ਸਾਂਝੀ ਕਰਕੇ ਉਸ ਬੱਚੇ ਦਾ ਸਰਕਾਰੀ ਇਲਾਜ ਕਰਾ ਕੇ ਉਹਨੂੰ ਦੁਬਾਰਾ ਠੀਕ ਕਰਕੇ ਵਾਪਸ ਜਿਹੜੀ ਮੇਨ ਜ਼ਿੰਦਗੀ ਦੀ ਤਾਰਾ ਗਈ ਉਹ ਲਿਆਂਦੀ ਪੂਰੀ ਕੋਸ਼ਿਸ਼ ਕੀਤੀ ਹੈ ਅਸੀਂ ਪੂਰਾ ਸਹਿਯੋਗ ਕਰਾਂਗੇ ਔਰ ਇਸੇ ਤੇ ਵਰਕ ਵੀ ਕਰਾਂਗੇ ਜਿਹੜੇ ਅਕਸਰ ਆ ਕੰਮ ਕਰ ਰਹੇ ਆ ਉਹਨਾਂ ਨੂੰ ਕੀ ਕੀਤਾ ਸਨਮਾਨ ਦਿੱਤਾ ਜਾਏਗਾ ਯੇ ਸਾਡੇ ਡੀਜੀਪੀ ਸਾਹਿਬ ਬਹੁਤ ਰਿਵਾਰਡ ਦੇ ਰਹੇ ਨੇ ਜੀ ਬਹੁਤ ਸਾਰੇ ਡਿਸਕਾਂ ਮਿਲ ਰਹੇ ਨੇ ਡੀਪੀ ਸਾਹਿਬ ਦੀਆਂ ਡਿਸਕਾਂ ਸਾਰਿਆਂ ਨੂੰ ਕੈਸ਼ ਰਿਵਾਰਡਸ ਸਰਟੀਫਿਕੇਟਸ ਮੈਂ ਤੇ ਪਿੰਡਵਾਲਿਆਂ ਨੂੰ ਆਪਣੇ ਜਿਹੜੀ ਸਾਡੀਆਂ ਬੀਡੀ ਸੀਸ ਨੇ ਮੈਂ ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰਾਂਗਾ ਕਿ ਸੌਰੀ देयर इज ਅ ਪਾਲਿਸੀ ਕਿ ਜੇ ਸਾਡੀ ਕੋਈ ਮਦਦ ਕਰਦਾ ਇਹ ਦਸਨ ਚ ਕਿ ਇਥੇ ਡਰੱਗਸ ਭਈਆਂ ਆਂ ਵਿਕਰੀਆਂ ਜਾਂ ਬਰਾਮਦ ਹੋ ਸਕਦੀਆਂ ਤੇ देयर इज ਅ ਕਲੀਅਰ ਕਾਰਡ ਪਾਲਿਸੀ ਆਫ ਦੀ ਪੰਜਾਬ ਪੁਲਿਸ ਕਿ ਉਹਨਾਂ ਵਿਲੇਜ ਵਿਲੈਂਸ ਕਮੇਟੀਆਂ ਨੂੰ ਉਹਨੂੰ ਬਕਾਇਦਾ ਕੈਸ਼ ਰਿਵਾਰਡ ਜਾਂ ਹੋਰ ਰਿਵਾਰਡ ਆ ਉਹ ਤੇ ਜਾਣਗੇ